ਭ/.ਰਿਸ਼ਟਾਚਾਰ ਜੜਾਂ 'ਚ ਬੈਠਾ ਹੋਇਆ, ਭ/.ਰਿਸ਼ਟਾਚਾਰ ਬੁਰੀ ਤਰ੍ਹਾਂ ਪ੍ਰਬੰਧ ਦੀ ਰਗ ਰਗ ਦੇ ਵਿੱਚ ਵੜ ਗਿਆ। ਭ/.ਰਿਸ਼ਟਾਚਾਰ ਆਉਂਦਾ ਕਿੱਥੋਂ ਹੈ, ਇਹਨੂੰ ਸਮਝਣਾ ਜ਼ਰੂਰੀ ਹੈ। ਭ/.ਰਿਸ਼ਟਾਚਾਰ ਦੀ ਜੜ ਜਦੋਂ ਸਰਕਾਰਾਂ ਬਣਦੀਆਂ ਨੇ ਨਾ, ਉਹਦੇ ਮੁੱਢ 'ਚ, ਉਹਦੀ ਪੈਦਾਇਸ਼ 'ਚ ਪਈ ਹੁੰਦੀ ਹੈ। ਜਦੋਂ ਵੋਟਾਂ ਪੈਂਦੀਆਂ ਨੇ ਆਪਣੇ ਦੇਸ਼ 'ਚ, ਉਦੋਂ ਹੁੰਦਾ ਕੀ ਹੈ? ਤੁਸੀਂ ਆਪੋ ਆਪਣਾ ਤਜਰਬਾ ਦੱਸ ਦਿਓ, ਮੈਂ ਆਪਣਾ ਦੱਸ ਦਿੰਦਾ, ਕਮੈਂਟ ਲਿਖਿਓ, ਮੈਂ ਦੱਸਦਾ। ਮੈਨੂੰ ਲੱਗਦਾ ਹੈ ਕਿ ਸਰਕਾਰਾਂ ਬਣਦੀਆਂ ਹੀ ਭ੍ਰਿਸ਼ਟਾਚਾਰੀ ਤਰੀਕਿਆਂ ਨਾਲ ਨੇ। ਕਿਵੇਂ? ਕਿੰਨੇ ਵੱਡੇ ਪੱਧਰ ਤੇ ਜਦੋਂ ਵੋਟਾਂ ਆਉਂਦੀਆਂ ਨੇ, ਸਰਪੰਚੀ ਤੋਂ ਲੈ ਕੇ ਐਮਐਲਏ, ਐਮਪੀ ਤੱਕ ਦੀਆਂ, ਤਾਂ ਕਿੰਨਾ ਕੁਝ ਗਲਤ ਕੀਤਾ ਜਾਂਦਾ। ਸਿੱਧੇ ਪੈਸੇ ਵੰਡੇ ਜਾਂਦੇ ਨੇ, ਸ਼ਰਾਬਾਂ ਵੰਡੀਆਂ ਜਾਂਦੀਆਂ ਨੇ, ਨਸ਼ੇ ਵੰਡੇ ਜਾਂਦੇ ਨੇ, ਸਿੱਧੀਆਂ ਵੋਟਾਂ ਖਰੀਦੀਆਂ ਜਾਂਦੀਆਂ ਨੇ। ਕਿੰਨੇ ਸਾਰੇ ਕੇਸ ਤੇ ਸ਼ਿਕਾਇਤਾਂ ਵੋਟਾਂ ਦੇ ਦਿਨਾਂ 'ਚ ਇਹਨਾਂ ਮਾਮਲਿਆਂ 'ਚ ਦਰਜ ਹੁੰਦੀਆਂ ਨੇ ਔਰ ਕਿੰਨੇ ਸਾਰੇ ਮਾਮਲਿਆਂ ਦੇ ਵਿੱਚ ਚੋਣ ਕਮਿਸ਼ਨ ਨੂੰ ਕਾਰਵਾਈ ਕਰਨੀ ਪੈਂਦੀ ਹੈ ਤੇ ਕਿੰਨੇ ਸਾਰੇ ਵੱਡੀ ਪੱਧਰ ਤੇ ਮਾਮਲੇ ਉਹ ਹੁੰਦੇ ਨੇ ਜਿਨ੍ਹਾਂ ਤੇ ਕਾਰਵਾਈ ਹੋ ਨਹੀਂ ਪਾਉਂਦੀ।